ਦਸੰਬਰ ਮਹੀਨੇ ਕੈਨੇਡਾ ਦੀ ਮਹਿੰਗਾਈ ਦਰ ਘਟ ਕੇ 1.8% ਦਰਜ ਕੀਤੀ ਗਈ ਹੈ। ਫੈਡਰਲ ਸਰਕਾਰ ਵੱਲੋਂ GST ਛੋਟ ਦਿੱਤੀ ਗਈ ਹੈ, ਜਿਸ ਦੌਰਾਨ ਰੈਸਟੋਰੈਂਟ ਦਾ ਖਾਣਾ, ਸ਼ਰਾਬ ਅਤੇ ਬੱਚਿਆਂ ਦੇ ਕੱਪੜਿਆਂ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆਈ ਹੈ। ਇਹਨਾਂ ਸਭ ਨੇ ਮਹਿੰਗਾਈ ਦਰ ਦੇ ਹੇਠਾਂ ਦਰਜ ਹੋਣ ਵਿੱਚ ਵੱਡਾ ਯੋਗਦਾਨ ਪਾਇਆ ਹੈ। ਨਵੰਬਰ ਮਹੀਨੇ ਮਹਿੰਗਾਈ ਦਰ 1.9% ਸੀ, ਪਰ ਜੇ ਖਾਣੇ ਨੂੰ ਮਨਫੀ ਕਰ ਦਈਏ ਤਾਂ ਦਸੰਬਰ ਦੀ ਮਹਿੰਗਾਈ ਦਰ 2.1% ਤੇ ਆ ਜਾਵੇਗੀ। ਸਾਲਾਨਾ ਆਧਾਰ ਤੇ ਸਟੋਰਾਂ ਤੋਂ ਖਰੀਦੇ ਗਏ ਅਲਕੋਹਲ ਵਾਲੇ ਪੀਣ ਵਾਲੇ ਪਦਾਰਥਾਂ ਦੀਆਂ ਕੀਮਤਾਂ ਨਵੰਬਰ ਦੇ ਵਿੱਚ 1.9% ਵਾਧੇ ਦੇ ਮੁਕਾਬਲੇ ਦਸੰਬਰ ਦੇ ਵਿੱਚ 1.3% ਘਟੀਆਂ ਨੇ। ਦਸੰਬਰ ਦੇ ਵਿੱਚ ਰੈਸਟੋਰੈਂਟਾਂ ਵਿੱਚ ਖਰੀਦੇ ਗਏ ਭੋਜਨ ਵਿੱਚ ਪਿਛਲੇ ਮਹੀਨੇ 3.4% ਦੇ ਵਾਧੇ ਦੀ ਤੁਲਨਾ ਵਿੱਚ 1.6% ਦੀ ਗਿਰਾਵਟ ਦਰਜ ਹੋਈ ਹੈ। GST ਛੋਟ ਫਰਵਰੀ ਦੇ ਮੱਧ ਤੱਕ ਜਾਰੀ ਰਹਿਣੀ ਹੈ। ਜਨਵਰੀ ਦੀ ਮਹਿੰਗਾਈ ਦਰ ਵਿੱਚ ਵੀ ਟੈਕਸ ਛੋਟ ਪੂਰੀ ਭੂਮਿਕਾ ਨਿਭਾਏਗੀ, ਕਿਉਂਕਿ ਦਸੰਬਰ ਦੇ ਅੱਧ ਤੋਂ ਸ਼ੁਰੂ ਹੋਈ ਟੈਕਸ ਛੋਟ ਦੌਰਾਨ ਜਨਵਰੀ ਛੋਟ ਵਾਲਾ ਪੂਰਾ ਮਹੀਨਾ ਹੋਵੇਗਾ। ਉੱਥੇ ਦਸੰਬਰ ਦੇ ਵਿੱਚ ਘਰਾਂ ਦੀਆਂ ਕੀਮਤਾਂ ਦੇ ਵਿੱਚ 4.5% ਦਾ ਇਜ਼ਾਫਾ ਹੋਇਆ ਹੈ, ਪਰ ਇਹ ਵਾਧਾ ਪਿਛਲੇ ਮਹੀਨੇ ਦੀ 4.6% ਦਰ ਨਾਲੋਂ ਥੋੜੀ ਹੌਲੀ ਰਫ਼ਤਾਰ ਦਾ ਰਿਹਾ ਹੈ। ਗੈਸ ਦੀਆਂ ਕੀਮਤਾਂ 3.5% ਵਧੀਆਂ ਨੇ। ਮਹਿੰਗਾਈ ਦਰ ਲਗਾਤਾਰ ਹੇਠਾਂ ਆਉਣ ਦੌਰਾਨ ਬੈਂਕ ਆਫ ਕੈਨੇਡਾ ਨੇ ਆਪਣੀਆਂ ਵਿਆਜ ਦਰਾਂ ਵਿੱਚ ਨਿਰੰਤਰ ਕਟੌਤੀ ਕੀਤੀ ਹੈ। ਮੌਜੂਦਾ ਵਿਆਜ ਦਰ 3.25% ਤੇ ਹੈ। ਦਸੰਬਰ ਦੇ ਵਿੱਚ ਮਹਿੰਗਾਈ ਦਰ ਹੋਰ ਘਾਟਾ ਵਿਆਜ ਦਰਾਂ ਵਿੱਚ ਹੋਰ ਕਟੌਤੀ ਲਿਆ ਸਕਦਾ ਹੈ।